ਔਰੰਗਜ਼ੇਬ ਤੇਰੇ ਹਰ ਹੁਕਮ ਨੂੰ ਅਨੰਦਪੁਰ ਕੱਟ ਰਿਹਾ ਹੈ ਗੁਰੂ ਗੋਬਿੰਦ ਸਿੰਘ। ਤੂੰ ਕਹਿੰਦਾ ਗੁਲਾਮ ਘੋੜੇ ਤੇ ਨਹੀਂ ਚੜ੍ਹ ਸਕਦੇ, ਗੁਰੂ ਗੋਬਿੰਦ ਸਿੰਘ ਨੇ ਅਰਬੀ ਤੁਰਕੀ ਘੋੜੇ ਰੱਖੇ ਨੇ। ਤੂੰ ਕਹਿੰਦਾ ਗੁਲਾਮ ਦਮਾਮੇ ਨਹੀਂ ਵਜਾ ਸਕਦੇ, ਨਗਾਰੇ ਨਹੀਂ ਵਜਾ ਸਕਦੇ, ਗੁਰੂ ਗੋਬਿੰਦ ਸਿੰਘ ਨੇ ਰਣਜੀਤ ਨਗਾਰਾ ਬਣਾਇਆ ਹੈ। ਵੱਜਦਿਆਂ ਹੀ 22 ਧਾਰ ਦੀਆਂ ਵਾਦੀਆਂ ਗੂੰਜ ਉੱਠਦੀਆਂ ਨੇ, ਏਡੀ ਉਹਦੀ ਗੂੰਜ ਮਹਾਨ ਹੈ। ਤੂੰ ਕਹਿੰਦਾ ਗੁਲਾਮ ਪਗੜੀ ਨਹੀਂ ਪਹਿਨ ਸਕਦੇ, ਟੋਪੀ ਪਹਿਨਣਗੇ, ਗੁਰੂ ਗੋਬਿੰਦ ਸਿੰਘ ਨੇ ਵੱਡੇ ਦਮਾਲੇ ਬਖਸ਼ ਦਿੱਤੇ ਨੇ। ਤੂੰ ਕਹਿੰਦਾ ਹੈ ਦਿੱਲੀ ਦੇ ਤਖਤ ਵਰਗਾ ਕੋਈ ਤਖਤ ਨਹੀਂ, ਅਨੰਦਪੁਰ ਵਿੱਚ ਤੇਰੇ ਦਿੱਲੀ ਦਰਬਾਰ ਨਾਲੋਂ ਉੱਚਾ ਤਖਤ ਗੁਰੂ ਗੋਬਿੰਦ ਸਿੰਘ ਨੇ ਲਾਇਆ ਹੈ, ਕੇਸਗੜ੍ਹ ਨਾਮ ਹੈ ਉਹਦਾ। ਤੈਨੂੰ ਲੋਕ ਪਾਤਸ਼ਾਹ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਨੂੰ ਲੋਕ ਸੱਚਾ ਪਾਤਸ਼ਾਹ ਕਹਿੰਦੇ ਨੇ। There is none to compare with Guru Gobind Singh. ਨਾ ਇਸ ਰੂਏ ਜ਼ਮੀਨ ਤੇ ਕੋਈ ਹੁਕਮ ਕਰਨ ਵਾਲਾ ਪੈਦਾ ਹੋਇਆ ਕਲਗੀਧਰ ਨੂੰ, ਨਾ ਉਹਨੂੰ ਕੋਈ ਕਰ ਹੀ ਸਕਦਾ ਹੈ।
ਬਿਨ ਬਲ ਕੋਊ ਰਾਜ ਨ ਲਹੈ, ਜੋ ਲਹੈ ਨਿਜ ਬਲ ਸੇ ਲਹੈ।